ਜਲੰਧਰ ਵਿਖੇ ਭਾਜਪਾ ਦਫ਼ਤਰ ਵਿਖੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਪ੍ਰਧਾਨਗੀ ਹੇਠ ਇੱਕ ਮਹੱਤਵਪੂਰਨ ਹੰਗਾਮੀ ਮੀਟਿੰਗ ਹੋਈ। ਮੀਟਿੰਗ ਵਿੱਚ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਸਮੇਤ ਪੰਜਾਬ ਭਾਜਪਾ ਲੀਡਰਸ਼ਿਪ ਨੇ ਸ਼ਿਰਕਤ ਕੀਤੀ। ਮੀਟਿੰਗ ਵਿੱਚ ਵੰਦੇ ਮਾਤਰਮ ਮੁਹਿੰਮ, ਰਨ ਫਾਰ ਯੂਨਿਟੀ, ਆਤਮ ਨਿਰਭਰ ਭਾਰਤ ਅਭਿਆਨ ਅਤੇ ਆਉਣ ਵਾਲੀਆਂ ਜ਼ਿਲ੍ਹਾ ਪਰਿਸ਼ਦ ਚੋਣਾਂ ਦੀਆਂ ਤਿਆਰੀਆਂ ਤੇ ਵਿਸਥਾਰ ਨਾਲ ਚਰਚਾ ਕੀਤੀ ਗਈ। ਇਸ ਮੌਕੇ ਤਰੁਣ ਚੁੱਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਵਿੱਚ ਅਸਮਰੱਥ ਹੈ।
ਪੋਲੀਟੀਕਲ ਸਿਚੁਏਸ਼ਨ ਨੂੰ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਹੈ। ਅੱਜ ਦੇ ਦਿਨ ਭਗਵੰਤ ਮਾਨ ਸਾਹਿਬ ਦੇ ਨਾਲ ਖੜੇ ਹੋ ਕੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ 1000 ਰੁਪਇਆ ਬੀਬੀਆਂ ਨੂੰ ਮਿਲੇਗਾ ਤੇ ਅੱਜ ਉਹਦਾ 45,000 ਰੁਪਇਆ ਬਕਾਇਆ ਹੋ ਚੁੱਕਾ। ਉਹ 45,000 ਕਦੋਂ ਮਿਲੇਗਾ? ਇਹਨਾਂ ਨੇ ਕਿਹਾ ਸੀ 25 ਲੱਖ ਨੌਕਰੀਆਂ ਦੇਵਾਂਗੇ, 5800 ਦਿੱਤੀ। 25 ਲੱਖ ਦਾ ਵਾਅਦਾ ਹੋਇਆ ਸੀ। 58,000 ਨਾਲ ਤੇ 25 ਲੱਖ ਦਾ ਬੜਾ ਫਰਕ ਹੁੰਦਾ ਜੀ। ਉਹ ਕਦੋਂ ਹੋਣਗੇ? ਪੂਰੀ ਤਰ੍ਹਾਂ ਸਰਕਾਰ ਫੇਲ ਹੈ, ਲਾਅ ਐਂਡ ਆਰਡਰ ਫੇਲ ਹੈ, ਹੱਤਿਆਵਾਂ ਹੋ ਰਹੀਆਂ ਔਰ ਜਿਸ ਤਰ੍ਹਾਂ ਫਿਰੋਜ਼ਪੁਰ ਦੇ ਅੰਦਰ ਆਰਐਸਐਸ ਦੇ ਇੱਕ ਵਲੰਟੀਅਰ ਨੂੰ ਖੁੱਲੇ ਬਾਜ਼ਾਰ ਮਾਰ ਦਿੱਤਾ ਗਿਆ, ਬੜਾ ਦੁਖਦ ਹੈ। ਪੰਜਾਬ ਦੀ ਸਰਕਾਰ ਤਿਹਾੜ ਜੇਲ੍ਹ ਰਿਟਰਨ ਅਰਵਿੰਦ ਕੇਜਰੀਵਾਲ, ਸਿਸੋਦੀਆ ਤੇ ਜੈਨ ਚਲਾ ਰਹੇ।